ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਡੇਅਰੀ ਫਾਰਮ ਬਾਰੇ। ਜਿਹੜੇ ਕਿਸਾਨ ਡੇਅਰੀ ਫਾਰਮ ਦਾ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਬੜਾ ਸੁਨਹਿਰੀ ਜਿਹੜਾ ਮੌਕਾ ਉਹ ਹੈਗਾ ਇਸ ਟਾਈਮ। ਸੋ ਜੇ ਕਿਸੇ ਨੇ ਮੱਝਾਂ ਦਾ ਕੰਮ ਸ਼ੁਰੂ ਕਰਨਾ ਤੇ ਉਹ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣ। ਅਤੇ ਇਹ ਜਿਹੜੀ ਸਕੀਮ ਹੁਣ ਨਵੀਂ ਆਈ ਹੈ, ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੇਵਾਂਗੇ, ਕਿਹੜੀ ਕਿਹੜੀ ਚੀਜ਼ 'ਤੇ ਆਪਾਂ ਨੂੰ ਕਿੰਨੀ ਸਬਸਿਡੀ ਮਿਲਣੀ ਆ। ਸੋ ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਜਿਹੜੇ ਪਸ਼ੂ ਖਰੀਦਣੇ ਆ, ਕਿੰਨੇ ਖਰੀਦ ਸਕਦੇ ਹਾਂ ਅਤੇ ਕਿੰਨੀ ਆਪਾਂ ਨੂੰ ਸਬਸਿਡੀ ਮਿਲਣੀ ਆ। ਸੋ ਇਹਦੇ ਵਿੱਚ ਜੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਦੋ ਤੋਂ ਲੈ ਕੇ ਤੇ ਵੀਹ ਮੱਝਾਂ ਜਾਂ ਗਾਵਾਂ ਆਪਾਂ ਜਿਹੜੀਆਂ ਉਹ ਖਰੀਦ ਸਕਦੇ ਹਾਂ। ਅੱਗੇ ਹੈਗਾ ਜੀ ਮੈਕਸੀਮਮ ਕਾਸਟ ਪਰ ਯੂਨਿਟ, ਮਤਲਬ ਵੀ ਇੱਕ ਯੂਨਿਟ ਦੇ ਵਿੱਚ ਚੌਦਾਂ ਲੱਖ ਰੁਪਇਆ ਆਪਾਂ ਖਰਚ ਕਰ ਸਕਦੇ ਹਾਂ। ਅਤੇ ਅਗਲੇ ਬੰਨੇ ਜੇ ਆਪਾਂ ਹੁਣ ਸਬਸਿਡੀ ਦੀ ਗੱਲ ਕਰ ਲਈਏ ਤਾਂ ਜਿਹੜੇ ਜਨਰਲ ਕੈਟਾਗਰੀ ਦੇ ਆ, ਉਹਦੇ ਵਿੱਚ ਉਹਨਾਂ ਨੂੰ ਪੱਚੀ ਪਰਸੈਂਟ ਮਿਲੂਗੀ ਅਤੇ ਜਨਰਲ ਤੋਂ ਇਲਾਵਾ ਜਿਹੜੀਆਂ ਦੂਸਰੀਆਂ ਕੈਟਾਗਰੀਆਂ, ਉਹਨਾਂ ਨੂੰ ਤੇਤੀ ਪਰਸੈਂਟ ਸਬਸਿਡੀ ਉਹ ਮਿਲੂਗੀ। ਅੱਗੇ ਆ ਜਾਂਦਾ ਜੀ ਸ਼ੈੱਡ। ਜੇ ਕਿਸੇ ਨੇ ਸ਼ੈੱਡ ਪਾਉਣਾ ਵਾ, ਉਹਦੇ ਵਾਸਤੇ ਚਾਰ ਤੋਂ ਛੇ ਲੱਖ ਰੁਪਈਏ ਤੱਕ ਆਪਾਂ ਲੋਨ ਲੈ ਸਕਦੇ ਹਾਂ ਅਤੇ ਪੱਚੀ ਪਰਸੈਂਟ ਸਬਸਿਡੀ ਆਪਾਂ ਨੂੰ ਉਹਦੇ ਵਿੱਚ ਮਿਲਣੀ ਹੈ। ਸੋ ਇਹ ਦੋਨਾਂ ਕੈਟਾਗਰੀਆਂ ਵਾਸਤੇ ਸੇਮ ਹੀ ਸਬਸਿਡੀ ਹੈਗੀ ਆ। ਅੱਗੇ ਆ ਜਾਂਦਾ ਜੀ ਸਿੰਗਲ ਰੋ ਫੋਡਰ ਹਾਰਵੈਸਟਰ, ਜਿਹਨੂੰ ਆਪਾਂ ਟੋਕਾ ਵੀ ਕਹਿ ਦਿੰਦੇ ਹਾਂ। ਢਾਈ ਲੱਖ ਰੁਪਈਏ ਦਾ ਇਹ ਹੈਗਾ ਵਾ, ਪੰਜਾਹ ਹਜ਼ਾਰ ਰੁਪਈਆ ਸਬਸਿਡੀ ਮਿਲਣੀ ਆ ਅਤੇ ਐਸ ਸੀ ਨੂੰ ਜਿਹੜੀ ਆ ਉਹ ਤਰੇਹਠ ਹਜ਼ਾਰ ਰੁਪਈਆ ਮਿਲੂਗੀ। ਅਤੇ ਅੱਗੇ ਆ ਜਾਂਦੀ ਜੀ ਅੱਗੇ ਆ ਜਾਂਦੀ ਜੀ ਮੱਝਾਂ ਚੋਣ ਵਾਲੀ ਮਸ਼ੀਨ। ਇਹ ਅਠਤਾਲੀ ਹਜ਼ਾਰ ਸੱਤ ਸੌ ਬੱਤੀਆਂ ਰੁਪਈਆਂ ਦੀ ਆ, ਪੰਜਾਹ ਪਰਸੈਂਟ ਸਬਸਿਡੀ ਮਿਲਣੀ ਜੇ। ਸੋ ਇੰਨੀਆਂ ਕੁ ਚੀਜ਼ਾਂ ਆਪਣੇ ਕੰਮ ਦੀਆਂ ਵਾ। ਅੱਗੇ ਜਿਹੜਾ ਸਾਈਲੇਜ ਵਾਲੀ ਮਸ਼ੀਨ ਆ ਜਾਂਦੀ ਆ, ਉਹ ਵੱਡੇ ਲੈਵਲ 'ਤੇ ਕੰਮ ਹੋ ਜਾਂਦਾ ਵਾ। ਸੋ ਜਿਹਨੇ ਬਿਲਕੁਲ ਨਵਾਂ ਕੰਮ ਸ਼ੁਰੂ ਕਰਨਾ ਵਾ, ਉਹ ਇੰਨੀਆਂ ਕੁ ਚੀਜ਼ਾਂ ਤੋਂ ਕੰਮ ਸ਼ੁਰੂ ਕਰ ਸਕਦਾ ਵਾ। ਜਿਨ੍ਹਾਂ ਦਾ ਆਲਰੇਡੀ ਥੋੜ੍ਹਾ ਬਹੁਤ ਕੰਮ ਚੱਲਦਾ, ਟੋਕਾ ਵਗੈਰਾ ਹੈਗਾ ਵਾ, ਉਹਨਾਂ ਨੂੰ ਕੋਈ ਚੀਜ਼ਾਂ ਲੈਣ ਦੀ ਵੀ ਲੋੜ ਨਹੀਂ ਗੀ। ਸੋ ਇਹ ਜਿਹੜੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਜੀ।